ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅਨੰਦਪੁਰ ਸਾਹਿਬ ਤੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਵੱਲੋਂ ਅੱਜ ਰੋਡ ਸ਼ੋਅ ਕੱਢਿਆ ਜਾ ਰਿਹਾ। ਮੋਹਾਲੀ ਤੋਂ ਲੈ ਕੇ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਤੋਂ ਮਾਤਾ ਨੈਣਾ ਦੇਵੀ ਮੰਦਿਰ ਤੱਕ ਇਹ ਕਾਫਲਾ ਜਾਵੇਗਾ। ਤੇ ਤਸਵੀਰ ਦਿਖਾ ਦਿੰਦੇ ਹਾਂ ਪਹਿਲਾਂ ਆਸ-ਪਾਸ ਦੀ, ਜਿੱਥੇ ਵੱਡਾ ਇਕੱਠ ਅੱਜ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨਾਲ ਲਿਜਾ ਕੇ ਵੱਖ-ਵੱਖ ਪੜਾਵਾਂ ਤੇ ਨਾਲ ਨਾਲ ਮੱਥਾ ਟੇਕਦੇ ਜਾ ਰਹੇ ਨੇ ਤੇ ਵੱਖ-ਵੱਖ ਤਰ੍ਹਾਂ ਦੇ ਵਰਕਰ, ਆਗੂ ਸਾਹਿਬਾਨ ਅੱਜ ਸਰੋਪਾ ਪਾ ਕੇ ਸਨਮਾਨਿਤ ਕਰ ਰਹੇ। ਸਾਡੇ ਨਾਲ ਚੰਦੂਮਾਜਰਾ ਸਾਹਿਬ ਖੁਦ ਮੌਜੂਦ ਨੇ। ਚੰਦੂਮਾਜਰਾ ਸਾਹਿਬ, ਅੱਜ ਰੋਡ ਸ਼ੋਅ ਕੱਢ ਰਹੇ ਹੋ, ਵੱਡਾ ਹੰਗਾਰਾ ਮਿਲ ਰਿਹਾ ਅਨੰਦਪੁਰ ਸਾਹਿਬ ਦੇ ਹਲਕੇ ਦੇ ਲੋਕਾਂ ਦਾ, ਬਹੁਤ ਸਤਿਕਾਰ ਮਿਲਿਆ, ਕੀ ਕਹੋਗੇ?
ਅੱਜ ਰੋਡ ਸ਼ੋਅ ਨਹੀਂ ਸੀ, ਅੱਜ ਜਦ ਮੈਨੂੰ ਪਾਰਟੀ ਟਿਕਟ ਮਿਲੀ ਜਦੋਂ ਸ੍ਰੀ ਅਨੰਦਪੁਰ ਸਾਹਿਬ ਲੋਕ ਸਭਾ ਤੋਂ, ਅੱਜ ਮੱਥਾ ਟੇਕਣ ਲਈ ਸ੍ਰੀ ਅਨੰਦਪੁਰ ਸਾਹਿਬ ਪਹਿਲੀ ਵਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਮੈਂ ਮੇਰੇ ਪਰਿਵਾਰ ਨੇ ਜਾਣਾ ਸੀ, ਪਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਇਸ ਹਲਕੇ ਦਾ ਇੱਕ ਵੀ ਅਕਾਲੀ ਦਲ ਦਾ ਵਰਕਰ, ਇੱਕ ਵੀ ਲੀਡਰ ਐਸਾ ਨਹੀਂ ਹੋਣਾ ਜਿਹੜਾ ਅੱਜ ਘਰ ਬੈਠਾ।
ਰੋਪੜ ਨਿਵਾਸੀ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਸਤਿਕਾਰਯੋਗ ਅਹੁਦੇਦਾਰ, ਵਲੰਟੀਅਰ ਸਾਹਿਬਾਨ ਜਿੰਨੇ ਵੀ ਨੇ, ਜਿਸ ਤਰ੍ਹਾਂ ਤੁਸੀਂ ਅੱਜ ਰੋਡ ਸ਼ੋਅ 'ਚ ਚੰਦੂ ਮਾਜਰਾ ਸਾਹਿਬ ਦਾ ਸਾਥ ਦਿੱਤਾ ਹੈ, ਉਸੇ ਤਰ੍ਹਾਂ ਆਉਣ ਵਾਲੀ 1 ਜੂਨ ਨੂੰ ਭਾਈਚਾਰੇ ਨੂੰ, ਆਪਣੇ ਨੂੰ, ਸਾਰੇ ਨੂੰ ਨਾਲ ਲੈ ਕੇ, ਪਿੰਡਾਂ ਨਗਰਾਂ ਨੂੰ ਨਾਲ ਲੈ ਕੇ ਚੰਦੂ ਮਾਜਰਾ ਸਾਹਿਬ ਨੂੰ ਕਾਮਯਾਬ ਕਰਨਾ ਹੈ।
ਸਾਰੇ ਆਪਣੀਆਂ ਗੱਡੀਆਂ ਲੈ ਕੇ, ਹਰ ਪਿੰਡ ਚੋਂ ਦੋ ਦੋ ਚਾਰ ਚਾਰ ਗੱਡੀਆਂ ਲੈ ਕੇ, ਸੈਂਕੜਿਆਂ ਦੀ ਗਿਣਤੀਆਂ ਵਿੱਚ ਕਾਰਾਂ ਦਾ ਕਾਫਲਾ ਲੈ ਕੇ, ਮੋਟਰਸਾਈਕਲ ਸਕੂਟਰਾਂ ਦਾ ਕਾਫਲਾ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਨੂੰ ਚਾਲੇ ਪਾਏ ਨੇ। ਔਰ ਮੈਂ ਸਮਝਦਾ ਕਿ 1500 ਦੇ ਕਰੀਬ ਗੱਡੀ ਇੱਥੇ ਤੱਕ ਹੋ 500 ਦੇ ਕਰੀਬ
ਸਤਨਾਮ ਸਿੰਘ ਸੋਧੀਆ ਜੀ ਦਾ ਬਹੁਤ ਬਹੁਤ ਦਿਲੋਂ ਧੰਨਵਾਦ, ਸਹਿਯੋਗ ਦਿੰਦੇ ਰਹੋ ਤੇ ਆਉਣ ਵਾਲੀ 1 ਜੂਨ
500 ਦੇ ਕਰੀਬ ਅੱਗੇ ਰਸਤੇ ਚਮਕੌਰ ਸਾਹਿਬ ਖੰਡ ਦੀ ਹੋ ਗਈ, ਤੇ ਆ ਹੁਣ ਇੱਥੇ ਤਾਂ ਮੇਰਾ ਖਿਆਲ ਤੁਸੀਂ ਗਿਣਤੀ ਨਹੀਂ ਕਰ ਸਕਦੇ, ਹਜ਼ਾਰਾਂ ਦੀ ਗਿਣਤੀ ਵੀ ਸ਼ਾਮਲ ਹੋ ਗਏ।
ਐਸੇ ਤਰ੍ਹਾਂ ਅਸੀਂ ਜੋਸ਼ੋ ਖਰੋਸ਼ ਨਾਲ ਵੋਟਾਂ ਪਾਉਣੀਆਂ, ਕਿਉਂਕਿ ਚੰਦੂਮਾਜਰਾ ਸਾਹਿਬ ਜੇ ਸੰਸਦ ਜਾਂਦੇ ਨੇ ਤਾਂ ਸਮਝੋ Punjab ਦੀ ਆਵਾਜ਼ ਚਲੇਗੀ।
ਸੋ ਇਹ 2000 ਤੋਂ ਵੀ ਵੱਧ ਲੋਕ, ਕਾਰਾਂ ਦਾ ਕਾਫਲਾ, ਮੋਟਰਸਾਈਕਲ, ਸਕੂਟਰ ਹੋਰ ਵੀ ਸ਼ਾਮਲ ਹੋਣੇ, ਇਸ ਗੱਲ ਦਾ ਸੰਕੇਤ ਆ ਕਿ ਅੱਜ Punjab ਦੇ ਲੋਕਾਂ ਨੇ ਮਿਹਨਤ ਨੂੰ, ਕੰਮਾਂ ਨੂੰ ਪਹਿਲ ਦਿੱਤੀ ਆ, ਕਿਉਂਕਿ ਅਸੀਂ ਸੇਵਾ ਨੂੰ ਮੁੱਖ ਰੱਖ ਕੇ ਪਾਰਟੀ 'ਚ ਆਏ ਆ।
ਗਾਂਧੀ ਸਾਹਿਬ ਨਵਾਂ ਸ਼ਹਿਰ ਵਾਲਿਆਂ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਚੰਦੂਮਾਜਰਾ ਸਾਹਿਬ ਵੱਲੋਂ ਧੰਨਵਾਦ।
ਅਸੀਂ ਸੇਵਾ ਨੂੰ ਆਧਾਰ ਬਣਾਇਆ ਰਾਜਨੀਤੀ ਦਾ, ਵਪਾਰ ਨੂੰ ਨਹੀਂ, ਕਾਰੋਬਾਰ ਨੂੰ ਨਹੀਂ।
ਜਾੜਨ ਸਾਹਿਬ ਜੀ, ਉਹਨਾਂ ਦਾ ਵੀ ਦਿਲੋਂ ਧੰਨਵਾਦ ਆ।
ਸੋ ਮੈਂ ਤੇ ਮੇਰਾ ਪਰਿਵਾਰ ਜੋ ਲੋਕਾਂ ਦੀ ਸੇਵਾ 'ਚ ਰਹਿੰਦਾ, ਉਹ ਦੇਖੋ ਕਿਵੇਂ ਕਾਫਲਾ ਸਿਰੇ ਤੱਕ ਜਾ ਰਿਹਾ ਮੋਟਰਸਾਈਕਲ ਸਕੂਟਰਾਂ ਦਾ।
ਸੋ ਸਾਰਿਆਂ ਨੂੰ ਬੇਨਤੀ ਆ ਕਿ ਆਪਣਾ ਕਾਫਲਾ, ਆਪਣੀਆਂ ਗੱਡੀਆਂ ਚੰਦੂਮਾਜਰਾ ਸਾਹਿਬ ਦੇ ਨਾਲ ਲੈ ਕੇ ਅਨੰਦਪੁਰ ਸਾਹਿਬ ਜਾ ਕੇ ਅੱਜ ਨਤਮਸਤਕ ਹੋ ਕੇ ਇਹ ਸਿੱਧ ਕਰਨਾ ਹੈ ਕਿ ਜਿਹੜੀ ਅਨੰਦਪੁਰ ਲੋਕ ਸਭਾ ਦੀ ਸੀਟ ਆ, ਉਹ ਸਾਡਾ ਬੱਬਰ ਸ਼ੇਰ ਚੰਦੂਮਾਜਰਾ ਸਾਹਿਬ ਹੀ ਜਿੱਤੂਗਾ।
ਤੇ ਦੂਜੀਆਂ ਪਾਰਟੀਆਂ ਜਿਹੜੀਆਂ ਨੇ, ਕੁਦਰਤੀ ਉਹਨਾਂ ਨੇ Punjab ਤੋਂ ਬਾਹਰਲੇ ਉਮੀਦਵਾਰ ਲਿਆਣ ਕੇ ਖੜੇ ਕਰਤੇ, ਜਿਨ੍ਹਾਂ ਦਾ Punjab ਨਾਲ ਕੋਈ ਲਗਾਅ ਨਹੀਂ, Punjab ਨਾਲ ਮੋਹ ਨਹੀਂ, Punjab ਦੇ ਕੋਈ ਦਰਦ ਨਹੀਂ ਉਹ ਜਾਣਦੇ। ਅਸੀਂ ਹਮੇਸ਼ਾ Punjab ਦੀ ਦਰਦ ਤੇ ਪੀੜਾ ਨੂੰ ਪਹਿਚਾਣਿਆ ਤੇ ਜਦੋਂ ਵੀ ਲੋਕਾਂ ਨੇ ਸਾਨੂੰ ਮੌਕਾ ਦਿੱਤਾ, ਲੋਕ ਸਭਾ ਵਿੱਚ ਜਾ ਕੇ ਲੋਕਾਂ ਦੀ, ਪਾਰਟੀ ਦੀ, Punjab ਦੀ, ਕੌਮ ਦੀ ਸੇਵਾ ਕੀਤੀ, ਤੇ ਜੇ ਹਾਰ ਵੀ ਗਏ ਤਾਂ ਵੀ ਲੋਕਾਂ ਵਿੱਚ ਰਹੇ ਆ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਪੀਟੀਸੀ ਵਾਲਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਹੋਰ ਜਿੰਨਾ ਭਾਈਚਾਰਾ ਪੀਟੀਸੀ ਵਾਲੇ, ਬਿਨਾਂ ਭਾਈਚਾਰਾ ਨਾਲ ਸਾਰੇ ਤੁਰਿਆ ਫਿਰਦਾ, ਉਹਦੇ ਰੱਬ ਦਾ ਜੋੜ ਕੇ ਉਹਨਾਂ ਦਾ
ਲੋਕ ਆਮ ਕਹਿੰਦੇ ਆ ਵੀ ਜਿੱਤਣ ਵਾਲਾ ਐਮਪੀ ਨਹੀਂ ਪਰ ਆਉਂਦਾ ਨਹੀਂ, ਹਾਰਿਆ ਵਾ ਰੋਜ਼ ਹੀ ਰਹਿੰਦਾ। ਇਹ ਸਾਡੀ ਲੋਕ ਸੇਵਾ ਨੂੰ ਸਮਰਪਿਤ ਜਿਹੜੀ ਰਾਜਨੀਤੀ ਆ, ਉਹਦਾ ਨਿਸ਼ਾਨੀ ਆ।
ਇਹ ਲੋਕਾਂ ਦੇ ਵਿੱਚ ਰੋਸ ਨਜ਼ਰ ਆ ਰਿਹਾ ਜਿਹੜਾ ਇੰਨਾ ਇਕੱਠ ਕਹਿ ਸਕਦੇ ਕਿ ਅਕਾਲੀ ਦਲ ਮੁੜ ਤੋਂ ਕਰ ਰਿਹਾ।
ਤਹਿ ਦਿਲੋਂ
ਅਨੰਦਪੁਰ ਸਾਹਿਬ ਕਹਿੰਦੇ ਗੁਰੂ ਗੋਬਿੰਦ ਸਿੰਘ, ਗੁਰੂ ਤੇਗ ਬਹਾਦਰ ਸਾਹਿਬ ਹੋਰਾਂ ਵੱਲੋਂ ਵਸਾਈ ਹੋਈ ਧਰਤੀ ਹੈ, ਇੱਥੋਂ ਹੀ ਅਨੰਦਪੁਰ ਸਾਹਿਬ ਦਾ ਮਤਾ ਉੱਠਿਆ, ਇੱਥੋਂ ਹੀ ਵੱਡੀਆਂ ਆਵਾਜ਼ਾਂ ਉੱਠੀਆਂ। ਇਹ ਲੋਕਾਂ ਦੇ ਵਿੱਚ ਰੋਸ ਆ ਰਿਹਾ ਜਾਂ ਕੋਈ ਇੱਕ ਖੁਸ਼ੀ ਆ ਕਿ ਅਕਾਲੀ ਦਲ ਦਾ ਉਮੀਦਵਾਰ ਹੈ?
ਦੋਨੇ ਆ ਗੱਲਾਂ। ਇੱਕ ਤਾਂ ਖੁਸ਼ੀ ਹੈ ਇਸ ਗੱਲ ਦੀ ਕਿ ਅਨੰਦਪੁਰ ਦੀ ਧਰਤੀ ਨੂੰ ਜਿਸ ਤਰ੍ਹਾਂ ਦਾ ਉਮੀਦਵਾਰ ਦੇਣਾ ਚਾਹੀਦਾ ਸੀ, ਪਾਰਟੀ ਨੇ ਉਹੋ ਜਿਹਾ ਉਮੀਦਵਾਰ ਦਿੱਤਾ, ਕਿਉਂਕਿ ਅਸੀਂ ਹਮੇਸ਼ਾ ਅਨੰਦਪੁਰ ਸਾਹਿਬ ਦੀ ਵਿਚਾਰਧਾਰਾ ਤੇ ਪਹਿਰਾ ਦਿੱਤਾ। ਅਨੰਦਪੁਰ ਸਾਹਿਬ ਦੀ ਵਿਚਾਰਧਾਰਾ ਜਿਹੜੀ ਆ ਜਾਤ ਪਾਤ ਰਹਿਤ ਸਮਾਜ ਦੀ, ਬਰਾਬਰਤਾ ਦੀ, ਲੋਕ ਰਾਜੀ ਸਿਸਟਮ ਦੀ, ਔਰ ਅਨੰਦਪੁਰ ਸਾਹਿਬ ਦੀ ਵਿਚਾਰਧਾਰਾ ਦਾ ਸਿੱਟਾ ਹੈ ਕਿ ਅਸੀਂ ਭਾਰਤੀ ਪਾਰਲੀਮੈਂਟ ਦੇ ਵਿੱਚ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਇਤਿਹਾਸ ਵਿੱਚ ਪਹਿਲੀ ਵਾਰੀ ਸਨਮਾਨ ਸਤਿਕਾਰ ਦਿਵਾਇਆ।
ਵੇਖ ਪਾ ਰਹੇ ਹੋ ਕਿ ਲੋਕ ਨਾਲ ਨਾਲ ਸਨਮਾਨਿਤ ਵੀ ਕਰ ਰਹੇ ਨੇ, ਜਿਸ ਤਰੀਕੇ ਨਾਲ ਸਰੋਪਾ ਪਾ ਕੇ ਰਸਤੇ ਦੇ ਵਿੱਚ ਵੱਖ-ਵੱਖ ਪੜਾਅ ਨੇ, ਭੱਠਾ ਸਾਹਿਬ ਹੋ ਗਿਆ, ਬਾਬਾ ਅਤੇ ਤਮਾਮ ਇਹ ਪੜਾਅ ਅਨੰਦਪੁਰ ਸਾਹਿਬ ਤੱਕ ਨੇ। ਖਾਲਸੇ ਦੀ ਧਰਤੀ ਹੈ ਅਨੰਦਪੁਰ ਸਾਹਿਬ, ਜਿੱਥੇ ਕਿ ਅੱਜ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਜਿਹੜਾ ਮੁੱਦਾ ਹੈ, ਹੁਣ ਚੰਡੀਗੜ੍ਹ ਤੋਂ ਚੋਣ ਲੜ ਰਿਹਾ ਹੈਗਾ, ਇੱਥੇ ਲੋਕਾਂ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਜਾ ਰਹੇ ਹੋ, ਉਹਦੇ ਬਾਬਤ
ਲੋਕਾਂ 'ਚ ਇਹ ਵੀ ਗੁੱਸਾ ਵੀ, ਇੱਥੇ ਮੈਂ ਕਹਿ ਰਿਹਾ ਖੁਸ਼ੀ ਆ ਸਾਡੇ ਆਉਣ ਦੇ। ਉੱਥੇ ਜਿਹੜਾ ਹੈ ਤਿਵਾੜੀ ਸਾਹਿਬ, ਉਹਨੂੰ ਸਬਕ ਸਿਖਾਉਣਾ ਚਾਹੁੰਦੇ ਸੀ ਲੋਕ, ਚਿੱਠੀਆਂ ਲੱਗੀਆਂ ਆਇਆ, ਕਿਸੇ ਦੀ ਗੱਲ ਨਹੀਂ ਕੀਤੀ। ਇਹ ਕਾਂਗਰਸ ਦਾ ਇਤਿਹਾਸ ਆ। ਪਹਿਲਾਂ ਰਵਨੀਤ ਬਿੱਟੂ ਵੀ ਜਿੱਤ ਗਏ, ਸੀਟ ਛੱਡ ਕੇ ਚਲੇ ਗਏ। ਹੁਣ ਤਿਵਾੜੀ ਸਾਹਿਬ ਵੀ ਜਿੱਤ ਗਏ, ਬਾਹਰ ਸੀਟ ਛੱਡ ਕੇ ਚਲੇ ਗਏ। ਅਜੇ ਅੰਬਿਕਾ ਸੋਨੀ ਜੀ ਮੇਰੇ ਤੋਂ ਹਾਰ ਗਏ ਸੀ ਤਾਂ ਇੱਕ ਦਿਨ ਵੀ ਕਦੇ ਹਲਕੇ ਵਿੱਚ 5 ਸਾਲਾਂ 'ਚ ਨਹੀਂ ਆਏ। ਮੈਂ ਹਾਰ ਕੇ ਵੀ ਇੱਕ ਦਿਨ ਐਸਾ ਨਹੀਂ ਹੋਣਾ ਜਿਸ ਦਿਨ ਹਲਕੇ ਵਿੱਚ ਨਾ ਰਿਹਾ ਹੋਵਾਂ। ਇਸ ਕਰਕੇ ਅੱਜ ਲੋਕ ਜਿਹੜੇ ਸਤਾਏ ਪਏ ਨੇ, ਤੰਗ ਆਏ ਪਏ ਨੇ Punjab ਦੇ, ਜਿਸ Punjab ਬਰਬਾਦ ਤੇ ਤਬਾਹ ਕੀਤਾ ਹੋਇਆ, ਅੱਜ ਉਹ ਲੋਕ ਮੈਂ ਸਮਝਦਾ ਸਬਕ ਸਿਖਾਉਣਗੇ ਜਿਹੜੇ ਦਿੱਲੀ ਤੇ ਦਿੱਲੀ ਦੇ ਝੋਲੀ ਚੁੱਕ, ਜੋ Punjab ਨੂੰ ਦਬਾਉਣ ਲਈ, Punjab ਨੂੰ ਬਰਬਾਦ ਕਰਨ ਲਈ ਅੱਜ ਇੱਕ ਇਕੱਠੇ ਹੋਏ ਨੇ। ਪਰ ਪੰਜਾਬੀਆਂ ਤੋਂ Punjab ਤੋਂ ਬਾਹਰਲੇ ਲੋਕਾਂ ਨੂੰ ਲਿਆ ਕੇ ਸਾਡੀ ਧੌਣ ਜਮਾਉਣਾ ਚਾਹੁੰਦੇ ਨੇ, ਸਾਡੇ ਤੇ ਸਾਡੀ ਧੌਣ ਤੇ ਜ਼ੋਰਦਾਰ ਰੱਖਣਾ ਚਾਹੁੰਦੇ ਨੇ। Punjab ਦੇ ਲੋਕ ਅਣਖ ਤੇ ਗੈਰਤ ਨਾਲ ਰਹਿਣ ਵਾਲੇ ਲੋਕ ਨੇ। ਇਸੇ ਕਰਕੇ Punjab ਪੰਜਾਬੀਆਂ ਦਾ, ਸਾਡਾ Punjab ਅਸੀਂ Punjab ਦੇ, ਇਹ ਨਾਅਰਾ ਅਸੀਂ ਦੇ ਕੇ Punjab ਦੇ ਹੱਕਾਂ ਲਈ ਚੋਣ ਮੈਦਾਨ ਵਿੱਚ ਆਏ ਆ। ਇਸੇ ਕਰਕੇ ਲੋਕ ਤੁਸੀਂ ਦੇਖੋ ਆਪ ਮੁਹਾਰੇ, ਕਣਕ ਦਾ ਸੀਜ਼ਨ ਆ, ਮਤਲਬ ਵਾਢੀ ਦਾ ਸੀਜ਼ਨ ਆ, ਲੋਕ ਇੱਕ ਦਿਨ ਵੀ ਇੱਕ ਘਰ ਦਾ ਇੱਕ ਪਰਿਵਾਰ ਵੀ ਵਿਹਲਾ ਨਹੀਂ, ਪਰ ਲੋਕ ਕਾਫਲਿਆਂ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਲੈ ਕੇ ਤੁਰੇ ਨੇ। ਇਸ ਗੱਲ ਦੀ ਨਿਸ਼ਾਨੀ ਆ।
ਜਿਸ ਤਰੀਕੇ ਨਾਲ ਚਰਚਾ ਹੋਣੀ ਚੱਲ ਰਹੀ ਹੈ ਕਿ ਕਾਂਗਰਸ ਵੱਲੋਂ ਟਿਕਟ ਰਾਣਾ ਪਰਿਵਾਰ ਵੱਲੋਂ ਦਿੱਤੀ ਜਾਊਗੀ ਜਾਂ ਰਾਣਾ ਇੰਦਰ ਦੀ ਗੱਲ ਚੱਲ ਰਹੀ ਹੈ, ਰਾਣਾ ਗੁਰਜੀਤ ਜੀ ਗੱਲ ਚੱਲ ਰਹੀ ਹੈ, ਕਿ ਵਿਰੋਧ ਹੁਣ ਮਨੀਸ਼ ਤਿਵਾਰੀ ਦਾ ਹੋਊਗਾ ਜਾਂ ਕਾਂਗਰਸ ਪਾਰਟੀ ਦਾ ਵੀ ਨਾਲ ਕੀਤਾ ਜਾਊਗਾ, ਕਿ ਜਿਹੜੇ ਪਹਿਲਾਂ ਜਿਸ ਤਰੀਕੇ ਨਾਲ ਤੁਸੀਂ ਕਿਹਾ ਹਲਕੇ ਦੇ ਵਿੱਚ ਵੜੇ ਨਹੀਂ ਗਏ, ਉਹਨਾਂ ਦਾ ਵਿਰੋਧ ਹੋਊਗਾ ਕਿ ਪਾਰਟੀ ਦਾ ਵੀ ਨਾਲ?
ਦੇਖੋ, ਗੱਲ ਇਹ ਆ ਵੀ ਪਾਰਟੀ ਦਾ ਵੀ ਹੋਏਗਾ, ਉਮੀਦਵਾਰਾਂ ਦਾ ਵੀ ਹੋਏਗਾ, ਪਾਰਟੀ ਦੀ ਕਾਂਗਰਸ ਦੀ ਵਿਚਾਰਧਾਰਾ ਦਾ ਵੀ ਹੋਏਗਾ। ਕਾਂਗਰਸ ਨੇ ਤਾਂ ਇਹ ਸੀਟ ਅਜੇ ਬੋਲੀ ਤੇ ਲਾ ਕੇ ਰੱਖੀ ਆ, ਆਕਸ਼ਨ ਤੇ ਲਾ ਕੇ ਰੱਖੀ ਆ। ਕਾਂਗਰਸ ਨੇ ਇਹ ਕੰਮਾਂ ਨੇ ਤਾਂ ਲੋਕਾਂ ਦੇ ਵਿੱਚ ਰਹਿਣ ਵਾਲਿਆਂ ਨੂੰ ਤਾਂ ਕਾਂਗਰਸ ਕਦੇ ਟਿਕਟ ਨਹੀਂ ਦਿੰਦੀ, ਤਾਂ ਹੀ ਤਾਂ ਆਪਣਾ ਰੋਟੀਆਂ ਸੇਕ ਕੇ ਲੰਘਦੇ ਹੁੰਦੇ ਆ। ਹੁਣ ਵੀ ਤੁਸੀਂ ਦੇਖ ਰਹੇ ਹੋ, ਕਾਂਗਰਸ ਨੇ ਖੁੱਲ੍ਹੇਆਮ ਬੋਲੀ ਤੇ ਸੀਟ ਲਾਤੀ ਸ੍ਰੀ ਅਨੰਦਪੁਰ ਸਾਹਿਬ ਦੀ, ਮਤਲਬ ਵੀ ਜਿਹੜਾ ਵੱਧ ਪੈਸੇ ਦਊਗਾ, ਜਿਹੜਾ ਵੱਧ ਜੇਬਾਂ ਭਰੇਗਾ, ਕਿਉਂਕਿ ਜਿਹੜਾ Punjab ਦੇ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਲੁੱਟ ਕੇ ਤਿਜੋਰੀਆਂ ਭਰਦਾ, ਲੋਕਾਂ ਦੇ ਲੁੱਟੇ ਹੋਏ ਮਾਲ ਨੂੰ ਲੋਕਾਂ ਵਿੱਚ ਲੋਕਾਂ ਦਾ ਇਮਾਨ ਖਰੀਦਣ ਲਈ ਵੰਡਣ ਦੀ ਸਮਰੱਥਾ ਰੱਖਦਾ, ਉਹਨੂੰ ਕਾਂਗਰਸ ਪਾਰਟੀ ਇੱਥੇ ਟਿਕਟ ਦੇਣਾ ਚਾਹੁੰਦੀ ਹੈ, ਜਿਹਨੂੰ ਮਰਜ਼ੀ ਦੇ ਦੇਵੇ। ਪਰ ਕਾਂਗਰਸ ਦੀ ਸ਼ਰਤ ਇਹ ਹੋਏਗੀ ਕਿ ਜਿਹੜਾ ਵੱਧ ਤੋਂ ਵੱਧ ਲੋਕਾਂ ਨੂੰ ਲੁੱਟ ਫਿਰ ਪਾਰਟੀ ਨੂੰ ਵੰਡ ਸਕੇ ਤੇ ਲੋਕਾਂ ਦਾ ਇਮਾਨ ਖਰੀਦਣ ਲਈ ਵੰਡ ਸਕੇ। ਸਾਡੀ ਸੋਚ ਆ ਕਿ ਅਸੀਂ ਆਪਣੇ ਕੰਮਾਂ ਦੇ ਸਿਰ ਤੇ, ਲੋਕਾਂ ਦੀ ਸੇਵਾ ਦੇ ਸਿਰ ਤੇ, ਲੋਕਾਂ ਦੇ ਹਰ ਦੁੱਖ ਸੁੱਖ ਵਿੱਚ ਆ ਕੇ ਮੰਨ ਲਓ ਜੋ ਅਸੀਂ ਸੇਵਾ ਨਿਭਾਉਂਦੇ ਆ, ਉਹਦੇ ਸਿਰ ਤੇ ਅਸੀਂ ਲੋਕਾਂ ਤੋਂ ਵੋਟਾਂ ਮੰਗਣੀਆਂ।